ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਤੇ ਆ ਗਏ ਸੀ ਕੋਠੇ ਤੇ। ਹੋਰ ਸਾਰੇ ਵੀਰਾਂ ਜਾਨਵਰ ਪੰਛੀ ਸੈੱਟ ਆ। ਲਓ ਜੀ, ਖੁੱਡਾ ਖਾਡਾ ਖੋਲ੍ਹ ਲਿਆ, ਕਬੂਤਰ ਕਾਤਰ ਅੱਜ। ਲਓ ਜੀ, ਕਬੂਤਰੀ ਉਡਾ ਤੀ ਗੁਲਾਬੀ ਕੱਛਾਂ ਕਾਲੀ ਡੋਰੀ। ਇਹ ਵੀ ਉਡਾ ਤਾ ਕਾਲਾ ਡੰਡਾ, ਗੁਲਾਬੀ ਡੋਰੀ, ਕਾਲਾ ਪੋਟਾ। ਆਹ ਕਬੂਤਰੀ ਉੱਡਦੀ ਆ। ਆਹ ਬੱਚਾ ਰਲ ਗਏ ਦੋਨੇ, ਬੱਚਾ ਤੇ ਕਬੂਤਰੀ। ਵੀਰ ਆਪਣੇ ਉਡਾਇਓ ਉੱਧਰ। ਆਹ ਚੜ੍ਹ ਗਏ ਦੋਨੇ। ਤੀਜੀ ਕਬੂਤਰੀ ਵੀ ਉਡਾਉਣੀ ਆ ਇੱਕ ਗੁਲਾਬੀ। ਤੀਜੀ ਕਬੂਤਰੀ ਵੀ ਉਡਾ ਦਈਏ, ਕਾਲ ਅੱਖੀ, ਕਾਲਾ ਟੂਸਾ, ਗੁਲਾਬੀ ਕੱਛ। ਇਹ ਵੀ ਚਲ ਗਈ। ਕਰ ਦਈਏ ਬੰਦ ਤੇ ਛਤਰੀ ਛੁਤਰੀ ਦਈਏ ਚੱਕ। ਛਤਰੀ ਲੱਜ ਹੁਣ। ਛਤਰੀ ਪੁਰਾਣੀ ਹੁਣ ਲਾਹ ਦਈਏ ਤੇ ਨਵੀਂ ਲਾਉਣੀ ਆ ਵਾਲੀ। ਲਓ ਵੀਰੋ, ਛਤਰੀ ਚੱਕਤੀ, ਨਵੀਂ ਛਤਰੀ ਲਾਤੀ, ਪੁਰਾਣੀ ਲਾਹਤੀ ਆ। ਤੇ ਆਹ ਬੱਚਾ ਉੱਡ ਰਿਹਾ ਆ ਤੇ ਕਬੂਤਰੀਆਂ ਆਹ ਉੱਡ ਰਹੀਆਂ ਆ, ਆਹ ਦੋ ਹੀ। ਤੇ ਆਹ ਵੀ ਛਤਰੀ ਲਾਉਂਦੇ ਆ ਦੂਜੀ ਵੀ। ਲਓ ਮਿੱਤਰੋ, ਆ ਗਏ ਸੀ ਵੀ ਕੋਠੇ ਤੇ ਰੋਟੀ ਰੂਟੀ ਖਾ ਕੇ, ਥੱਲੇ ਰੋਟੀ ਰੂਟੀ ਖਾ ਕੇ ਆਏ ਆ। ਹਵਾ ਫੇਰ ਚੱਲਣ ਲੱਗ ਪਈ ਆ, ਫੇਰ ਬੱਦਲਬਾਈ ਜਿਹੀ ਮਾੜੀ ਮਾੜੀ ਹੋਣ ਲੱਗ ਪਈ ਆ। ਖਰਾਬ ਹੀ ਆ ਮੌਸਮ ਅੱਜ ਵੀ, ਠੰਡਾ ਹੀ ਆ ਮੌਸਮ। ਏਦਾਂ ਦੇ ਮੌਸਮ 'ਚ ਕਬੂਤਰ ਵੀ ਕੀ ਫਾਇਦਾ ਨਹੀਂ ਕੋਈ ਉਡਾਉਣ ਦਾ। ਆਹ ਉੱਡ ਰਿਹਾ ਕਬੂਤਰ, ਬੱਚਾ ਵੀ ਫਿਰ ਰਿਹਾ ਹਜੇ। ਬੱਚਾ ਤਾਂ ਇੱਕ ਉਡਾਇਆ ਸੀ ਅੱਜ ਤੇ ਦੋ ਕਬੂਤਰੀਆਂ ਆ। ਆਹ ਕਬੂਤਰੀ ਫਿਰ ਰਹੀ ਆ ਇੱਕ, ਆਹ ਆ ਗਈ ਉੱਤੇ, ਤੇ ਆਹ ਬੱਚਾ ਫਿਰ ਰਿਹਾ ਆ, ਤੇ ਇੱਕ ਕਬੂਤਰੀ ਆਹ ਫਿਰ ਰਹੀ ਆ। 9 ਕੁ ਵਜੇ ਦਾ ਟਾਈਮ ਹੋ ਗਿਆ। ਫਿਰ ਰਿਹਾ ਅਜੇ ਬੱਚਾ ਵੀ ਅੱਜ ਫਿਰ ਰਿਹਾ, ਬੱਚਾ ਸੋਹਣਾ ਉੱਡ ਰਿਹਾ ਅੱਜ ਚੜ੍ਹ ਕੇ। ਮੌਸਮ ਚੈੱਕ ਕਰ ਲਓ। ਆਹ ਉੱਡ ਰਹੇ ਜਾਨਵਰ। ਵੀਰ ਹੋਣੀਂ ਝਾੜੂ ਝੂੜੂ ਫੇਰ ਕੇ ਕੋਠਾ ਕਲੀਨ ਕਰਤਾ, ਕਲੀਨ ਕਰਤਾ ਵੀਰ ਨੇ ਕਹਿੰਦੇ। ਅਸੀਂ ਆਏ ਸੀ ਥੱਲਿਓਂ ਗਾਈਆਂ ਗੁਈਆਂ ਨਾ ਲਾ ਕੇ ਤੇ ਵੀਰ ਹੋਣੀਂ ਕਰਤਾ ਕਲੀਨ। ਆਹ ਘੜਾ ਟੁੱਟ ਗਿਆ ਸੀ ਆਪਣੇ ਵਿਚਲਾ ਤੇ ਆਹ ਰੱਖਤਾ ਜਾਨਵਰ ਪੰਛੀਆਂ ਦੇ ਪਾਣੀ ਲਈ। ਜਾਨਵਰ ਪੰਛੀ ਪੀਊਗੇ ਪਾਣੀ। ਤੇ ਕੋਠਾ ਕਰਤਾ ਕਲੀਨ ਇੱਧਰਲਾ। ਤੇ ਆਹ ਰਹਿ ਗਿਆ ਹੁਣ, ਚੱਲ ਇੱਧਰਲਾ ਵੀ ਕਰਾਂਗੇ ਕਲੀਨ। ਇੱਧਰਲਾ ਵੀ ਕਰਦੇ ਹੁਣ, ਇੱਧਰਲਾ ਵੀ ਕਰਦੇ ਵੀਰ ਕਲੀਨ। ਕੱਲ੍ਹ ਨੂੰ ਕਰਨਾ ਇੱਧਰਲਾ। ਅੱਛਾ, ਆਹ ਏਅਰਪੋਡ ਜਿਹੇ ਲਾ ਦਿਆ ਕਰ, ਸਾਰੀ ਦਿਹਾੜੀ ਲਾਈ ਰੱਖਦਾ। ਆਹ ਦੂਰਬੀਨ ਵੀ 1 ਮਿੰਟ ਤੋਂ ਪਹਿਲਾਂ ਲੈ ਕੇ ਆ ਗਿਆ ਉੱਤੇ।
ਆਹ ਕਬੂਤਰ ਵੀ ਇਹਦੇ ਕਰਦੇ ਮਾੜਾ ਸੈੱਟ ਜਿਹਾ ਤੇ ਕਰਦੇ ਇਹਨੂੰ ਵੀ। ਤੇ ਛੱਤਰੀ ਛੁੱਤਰੀ ਚੱਕੀ, ਬੱਚੇ ਹਜੇ ਉੱਡ ਰਹੇ ਆ ਆਪਣੇ। ਤਿੰਨੇ ਕਬੂਤਰ ਛੱਡੇ ਸਵੇਰੇ, ਤਿੰਨੇ ਉੱਡ ਰਹੇ ਆ। ਇੱਕ ਬੱਚਾ, ਬੱਚਾ ਤਾਂ ਆਹ ਫਿਰ ਰਿਹਾ। ਤੇ ਕਬੂਤਰੀਆਂ ਦੋ ਕਿੱਧਰ? ਕਬੂਤਰੀਆਂ ਇੱਧਰ ਫਿਰਦੀਆਂ, ਦੋ ਉੱਚੀਆਂ ਖੜ੍ਹੀਆਂ ਉਹ। ਤੇ ਤਿੰਨੇ ਉੱਡ ਰਹੇ ਸਵੇਰ ਦੇ, ਟਾਈਮ ਹੋ ਗਿਆ 10 ਵਜੇ ਦਾ। ਤਿੰਨੇ ਉੱਡਦੇ ਆ ਹਜੇ। ਮੌਸਮ ਅਜੇ, ਆਹ ਕਬੂਤਰੀ ਉੱਡਦੀ ਇੱਕ ਆਹ ਆ ਕੇ ਕੱਛਾਂ ਵਾਲੀ। ਤੇ ਦੱਸਦੇ ਆ ਵੀ ਕਿੰਨੇ ਕੁ ਵਜੇ ਬਹਿੰਦੇ ਆ।
ਕਬੂਤਰ ਉੱਡਦੇ ਆ। ਲਓ ਮਿੱਤਰੋ, ਫੇਰ ਕਬੂਤਰ ਹੁਣ ਚੜ੍ਹ ਗਏ ਉੱਚੇ, ਧੁੱਪ ਨਿਕਲ ਗਈ ਆ। ਕਬੂਤਰ ਉੱਤੇ ਖੜ੍ਹ ਗਏ ਹੁਣ ਮਾੜੇ ਜਿਹੇ, ਧੁੱਪ ਪਈ ਤਾਂ।
11 ਟਾਈਮ ਹੋ ਗਿਆ, ਤਿੰਨੇ ਉੱਡ ਰਹੇ ਆ।
ਕਬੂਤਰ ਆ ਉੱਡਦੇ ਆ, ਆਹ ਕਬੂਤਰੀ ਉੱਡਦੀ ਇੱਕ ਉੱਤੇ।
ਕੱਛ ਰੂਸੇ ਵਾਲੀ। ਬੱਚਾ ਵੀ ਆ ਪਿੱਛੇ ਆਉਂਦਾ।
ਬੱਚਾ ਵੀ ਆ ਉੱਡਦਾ, ਤਪੇ ਛੱਡਦਾ ਜਿਹੜਾ।
ਬੱਚੇ ਦੂਜੀ ਉਡਾ ਰਿਹਾ ਅੱਜ। ਹੱਥ ਕਰਾ ਗਿਆ ਬੱਚਾ ਫੇਰ ਵੀ, 11 ਟਾਈਮ ਕਰ ਗਿਆ, ਦੂਜੀ ਉਡਾ ਉੱਡਦਾ ਆ ਇਹ।
ਆਹੋ, ਆਹ ਕੱਛਾਂ ਵਾਲੀ ਉੱਡਦੀ ਆ।
ਕਬੂਤਰੀ ਉਹਦੀ ਦੂਜੀ ਉਡਾ ਰਿਹਾ, ਕਬੂਤਰੀ ਕੱਛ ਰੂਸੇ।
ਕਬੂਤਰ ਮਿੱਤਰੋ ਖੜ੍ਹੇ ਆ ਉੱਚੇ ਤੇ ਆਪਾਂ ਜਾ ਕੇ ਆਈਏ ਕਾਲਜ, ਐਡਮਿਸ਼ਨ ਕਰਾ ਆਈਏ 12ਵੀਂ ਦੀ। ਐਡਮਿਸ਼ਨ ਕਰਾ ਕੇ ਮਿਲਦੇ ਆ ਫੇਰ, ਫੇਰ ਚੈੱਕ ਕਰਾਉਂਦੇ ਆ ਕਬੂਤਰ। ਕਿੱਦਾਂ?
ਟਾਈਮ ਚ ਆ ਜਾਓ, ਕਿੰਨੇ ਕੁ ਟਾਈਮ? ਵੀਰੋ ਆ ਗਏ ਸੀ ਕੋਠੇ ਤੇ। ਤੇ ਕਬੂਤਰ ਕਬਾਤਰ ਬਹਿ ਗਏ ਸੀਗੇ ਤੇ ਆਪਣੇ ਬੱਚਾ ਬਹਿ ਗਿਆ 12:30, ਬੱਚਾ ਆਪ ਲਾਇਆ ਭੜਕਾ ਕੇ। ਤੇ ਕਬੂਤਰੀ ਇੱਕ ਬਹਿ ਗਈ 12:30, ਕਬੂਤਰੀ ਨੂੰ ਬੈਰੀ ਸਿੱਟ ਗਈ ਸੀ ਕਬੂਤਰੀ ਨੂੰ, ਤਾਂ ਕਰਕੇ ਆਪਾਂ ਬੱਚਾ ਲਾ ਲਿਆ। ਕਬੂਤਰੀ ਸਿੱਟ ਗਈ ਸੀ ਆਪਣੀ ਕੱਛਾਂ ਵਾਲੀ। ਤੇ ਦੂਜਾ ਇੱਕ ਕਬੂਤਰੀ ਆਪਣੀ ਬੈਰੀ ਲੈ ਗਈ ਅੱਜ ਕੱਛ ਰੂਸੇ ਵਾਲੀ, ਜਿਹੜੀ ਕਬੂਤਰੀ ਆਪਾਂ ਦੂਜੇ ਦਿਨ ਕੱਢੀ ਸੀ ਅੱਜ। ਕਬੂਤਰੀ ਨੂੰ 12:30 ਕਬੂਤਰੀ ਫਿਰਦੀ ਸੀ ਐਨ, ਬੈਰੀ ਲੈ ਗਈ ਅੱਜ। ਬੈਰੀ ਬਹੁਤ ਪਈ ਸਾਲੀ, ਇੱਕ ਕਬੂਤਰੀ ਸਿੱਟ ਗਈ, ਇੱਕ ਬੈਰੀ ਲੈ ਗਈ। ਤੇ ਬੱਚੇ ਨੇ ਤਾਂ ਕਬੂਤਰੀ ਨੂੰ ਬਦਾਮ ਬਦੂਮ ਪਾ ਤੇ ਆ। ਬੱਚੇ ਨੇ ਅੱਜ ਬਹੁਤ ਸੋਹਣਾ ਬੱਚਾ ਉੱਡਦਾ ਸੀ, 12:30 ਆਪ ਲਾਇਆ, 7 ਕੁ ਵਜੇ ਛੱਡਿਆ ਸੀ, ਦੂਜੀ ਉਡਾਰ ਸੀ ਬੱਚੇ ਦੀ। ਤੇ ਬਦਾਮ ਬਦੂਮ ਤਾਂ ਪਾ ਤੇ ਹੁਣ ਬੱਚਿਆਂ ਨੂੰ, ਦਾਣੇ ਦੂਣੇ ਪਾ ਤੇ ਆ, ਤੇ ਜੋੜਿਆਂ ਨੂੰ ਦਾਣੇ ਦੂਣੇ ਰੱਖ ਤੇ ਆ। ਜੋੜੇ ਜੋੜੇ ਖੋਲੀਏ। ਤੇ ਪਾਣੀ ਪੂਣੀ ਚੇਂਜ ਕਰਤਾ ਸੀ। ਆਹ ਬੱਚੇ ਕੱਢੇ ਉਹ ਦੋ ਕਬੂਤਰੀ ਜਿਹੜੀ ਜਿਹਨੂੰ ਬੈਰੀ ਲੈ ਗਈ ਅੱਜ, ਉਹਦੇ ਨਿਕਲੇ ਦੋ ਬੱਚੇ ਗਾਹਾਂ ਜੋੜੇ ਦੇ। ਬਾਬੇ ਦੀ ਕਿਰਪਾ ਨਾਲ ਪਲ ਜਾਣ ਇਹ। ਤੇ ਜੋੜਿਆਂ ਨੂੰ ਪਾ ਤੇ ਦਾਣੇ।
ਕਬੂਤਰੀ ਉੱਦਾਂ ਬਹੁਤ ਸਿਰਾ ਕਰਾਉਂਦੀ ਸੀ ਅੱਜ ਕਬੂਤਰੀ, ਉਹ ਜਿਹੜੀ ਬੈੜੀ ਲੈ ਗਈ। ਬੈਰੀ ਸਾਲੀ ਹਟਦੀ ਨਹੀਂ ਸਾਲੀ, ਮਈ ਦਾ ਮਹੀਨਾ ਚੱਲ ਪਿਆ, ਹਟਦੀ ਨਹੀਂ ਬੈਰੀ। ਆਹ ਕਬੂਤਰ ਬਣ ਕੇ ਇਹਦਾ ਫਿਰੀ ਜਾਂਦਾ, ਆਹ ਦੇ ਉੜਦਾ ਪੱਕਾ ਜਿਹਾ ਕਬੂਤਰ ਬਣ ਕੇ ਇਹਦਾ ਫਿਰੀ ਜਾਂਦਾ ਇਸ ਟਾਈਮ। ਤੇ ਜੋੜੇ ਦਾਣੇ ਲੱਗ ਪਏ ਖਾਣ। ਤੇ ਖੁੱਡੇ ਦੀ ਪਲੈਨਿੰਗ ਚੱਲ ਰਹੀ ਹੈ, ਖੁੱਡੇ ਦੀ ਤਾਕੀ ਨਹੀਂ ਸੈੱਟ ਆਉਂਦੀ ਹੈਗੀ। ਤਾਕੀ ਤੁਕੀ ਸੈੱਟ ਹੋ ਗਈ ਤਾਂ ਕੱਲ੍ਹ ਨੂੰ ਦੇਖਦੇ ਹਾਂ ਫਿਰ ਕੀ ਬਣਦਾ। ਤੇ ਜੋੜਿਆਂ ਨੂੰ ਦਾਣੇ ਦੂਣੇ ਪਾ ਦਿੱਤੇ ਆ ਤੇ ਉੱਥੇ ਹੀ ਪਾਣੀ ਪੂਣੀ ਪਾ ਦਈਏ ਜਾਨਵਰਾਂ ਦੇ। ਘੜਾ ਜਿਹੜਾ ਰੱਖਿਆ ਆਪਾਂ, ਪੁੰਨ ਮਿਲ ਜੂ ਮਾੜਾ ਮੋਟਾ ਪੰਛੀਆਂ ਤੋਂ, ਕੀ ਪਤਾ। ਰੱਖ ਦਈਏ ਇੱਥੇ ਪਾਣੀ ਪੂਣੀ ਇਹ 'ਚ ਵੀ। ਤੇ ਸ਼ਹਿਦ ਸ਼ੂਦ ਵੀ ਚੱਕ ਕੇ ਰੱਖ ਦਈਏ, ਪਾਣੀ ਪੂਣੀ ਭਰਦੇ ਆ ਇੱਥੇ, ਕੋਈ ਨਹੀਂ। ਸ਼ਹਿਦ ਸ਼ੂਦ ਰੱਖ ਦਈਏ ਇੱਧਰ। ਲਓ ਫਿਰ ਮਿੱਤਰੋ, ਅੱਜ ਦੇ ਬਲੌਗ ਦੀ ਕਰਦੇ ਐਂਡਿੰਗ। ਤੇ ਜੇ ਬਲੌਗ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ। ਲਓ ਜੀ।